ਦੇ ਵਿੱਚ ਦਰਜ ਕੀਤਾ ਗਿਆ।
ਅ, ਸਾਡੇ ਜੀ ਕੱਲ ਇੱਕ ਇੱਕ ਸੌ ਉੱਨੀ ਨੰਬਰ ਐਫ ਆਈ ਆਰ ਦਰਜ ਹੋਈ ਹੈ ਤਿੰਨ ਸਤੰਬਰ ਦੋ ਹਜ਼ਾਰ ਚੌਵੀ ਨੂੰ, ਅੰਡਰ ਸੈਕਸ਼ਨ ਇੱਕ ਸੌ ਬੱਤੀ, ਦੋ ਸੌ ਇੱਕੀ, ਇੱਕ ਸੌ ਇੱਕ ਤੇ ਤਿੰਨ ਸੌ ਚਾਰ ਬੀ ਐਨ ਐਸ ਸਰਹੰਦ ਥਾਣੇ 'ਚ। ਇਹ ਬੇਸਿਕਲੀ ਕੱਲ ਮੋਬਾਈਲ ਵਿੰਗ ਜਿਹੜਾ ਹੈਗਾ ਜੀ ਐਸ ਟੀ ਡਿਪਾਰਟਮੈਂਟ ਦਾ ਪੰਜਾਬ ਦਾ, ਉਹਨਾਂ ਦੇ ਇੱਕ ਆਫਿਸਰ ਵੱਲੋਂ ਇੱਕ ਟਰੱਕ ਰੋਕਿਆ ਗਿਆ ਸੀ ਜੀ ਟੀ ਰੋਡ ਤੇ ਹਰਬੰਸਪੁਰੇ ਦੀ ਹੱਦ 'ਚ। ਉਹਨਾਂ ਨੇ ਕੁਛ ਟਰੱਕ ਦੀ ਕੁਛ ਬਿਲਿੰਗ ਗਲਤ ਹੋਣੀ ਜਾਂ ਕੁਛ ਹੋਣਾ, ਉਹਨਾਂ ਨੇ ਇੱਕ ਟਰੱਕ ਰੋਕਿਆ ਗਿਆ ਸੀਗਾ। ਉਹ ਟਰੱਕ ਦਾ ਚਲਾਨ ਕਰਨ ਤੋਂ ਬਾਅਦ ਅੱਗੇ ਚਲੇ ਗਏ ਸੀਗੇ ਅਤੇ ਆਪਣਾ ਜਿਵੇਂ ਕੰਸਰਨਡ ਆਪਣਾ ਮੁਲਾਜ਼ਮ ਉੱਥੇ ਖੜ੍ਹਾ ਗਏ ਸੀ ਟਰੱਕ ਦੀ ਕਸਟਡੀ 'ਚ ਫਰਦਰ ਕਾਰਵਾਈ ਲਈ। ਅਤੇ ਉਹ ਟਰੱਕ ਦਾ ਡਰਾਈਵਰ ਅਤੇ ਉਸ ਤੋਂ ਬਾਅਦ ਦੋ ਬੰਦੇ ਹੋਰ ਆਏ ਸਵਿਫਟ ਡਿਜ਼ਾਇਰ 'ਚ। ਉਹ ਇੱਕ ਤਾਂ ਜਿਹੜਾ ਉਹ ਸਰਕਾਰੀ ਮੁਲਾਜ਼ਮ ਸੀਗਾ ਮੋਬਾਈਲ ਵਿੰਗ ਡਿਪਾਰਟਮੈਂਟ ਦਾ, ਉਹਨਾਂ ਨਾਲ ਉਹਨਾਂ ਨੇ ਕੁੱਟਮਾਰ ਕੀਤੀ ਅਤੇ ਉੱਥੋਂ ਟਰੱਕ ਉੱਥੋਂ ਖੋਹ ਕੇ ਭੱਜ ਕੇ ਲੈ ਗਏ, ਭੱਜ ਗਏ ਸੀਗੇ। ਤਾਂ ਫਿਰ ਜਿਹੜੇ ਉਹ ਮੁਲਾਜ਼ਮ ਸੀ, ਕਮਲਜੀਤ ਸਿੰਘ ਹੈ ਉਹਨਾਂ ਦਾ ਨਾਮ, ਉਹ ਪ੍ਰੋਸੈਸਰ ਸਰਵਿਸ ਨੇ ਬੇਸਿਕਲੀ ਉਹ ਡਿਪਾਰਟਮੈਂਟ 'ਚ। ਤਾਂ ਉਹਨਾਂ ਦੇ ਬਿਆਨ ਦੇ ਉਹ ਉਹਨਾਂ ਦੇ ਬਿਆਨ ਦੇ ਆਧਾਰ 'ਤੇ ਅਸੀਂ ਜਿਹੜੇ ਦੋ ਬੰਦੇ ਆਇਡੈਂਟੀਫਾਈਡ ਸੀਗੇ ਅਤੇ ਇੱਕ ਅਨਨੋਨ 'ਤੇ ਅਸੀਂ ਪਰਚਾ ਦਿੱਤਾ ਜੀ ਕੱਲ੍ਹ।
ਇਹਦੇ ਵਿੱਚ ਕੋਈ ਅਰੈਸਟ ਵੀ ਕੀਤਾ ਗਿਆ?
ਹਾਂ, ਕੱਲ੍ਹ ਸਵੇਰੇ ਦੀ ਦੇਰ ਰਾਤ, ਕੱਲ੍ਹ ਸਵੇਰੇ ਤਕਰੀਬਨ ਤਿੰਨ ਚਾਰ ਵਜੇ ਦੀ ਗੱਲ ਹੈ, ਉੱਥੇ ਅਜਨਾਲੀ ਪਿੰਡ ਹੈ ਗੋਬਿੰਦਗੜ੍ਹ ਦੇ ਕੋਲ, ਉੱਥੋਂ ਅਸੀਂ ਕੱਲ੍ਹ ਟਰੱਕ ਰਿਕਵਰ ਕਰ ਲਿਆ ਅਤੇ ਟਰੱਕ ਦਾ ਡਰਾਈਵਰ ਸੀਗਾ ਉਹਦੇ 'ਚ ਮਿਹਰਬਾਨ ਹੈ ਜੀ ਆਪਣਾ ਮੁਜ਼ੱਫਰਪੁਰ ਜ਼ਿਲ੍ਹੇ ਦਾ, ਯੂਪੀ ਤੋਂ, ਉਹਨੂੰ ਟਰੱਕ ਦੇ ਸਮੇਤ ਅਸੀਂ ਗ੍ਰਿਫਤਾਰ ਕਰ ਲਿਆ ਅਤੇ ਬਾਕੀਆਂ ਦੀ ਹਲੇ ਭਾਲ ਜਾਰੀ ਹੈ।